ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ, ਤੁਸੀਂ ਵੇਖ ਰਹੇ ਜੇ Wattan Di Mitti CHANNEL। ਅੱਜ ਅਸੀਂ ਕਸਬਾ ਰਮਦਾਸ ਵਿੱਚ, ਜਿੱਥੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਕੂਲ ਸ੍ਰੀ ਗੁਰੂ ਹਰਗੋਬਿੰਦ ਸੀਨੀਅਰ ਸੈਕੰਡਰੀ ਸਕੂਲ ਚਲਾਇਆ ਜਾ ਰਿਹਾ, ਉਹਦੇ ਵਿੱਚ ਆਏ ਹਾਂ। ਤੇ ਇੱਥੇ ਅੱਜ ਸਿੱਖ ਮਿਸ਼ਨਰੀ ਕਾਲਜ ਲੁਧਿਆਣੇ ਵੱਲੋਂ ਜਿਹੜੀ ਕਿ ਸਾਲਾਨਾ ਧਾਰਮਿਕ ਪ੍ਰੀਖਿਆ ਲਈ ਜਾਂਦੀ ਆ, ਉਹਦੇ ਸੰਬੰਧ ਵਿੱਚ ਬੱਚਿਆਂ ਨੂੰ ਜਿਹੜੇ ਆ ਇਨਾਮ ਦਿੱਤੇ ਜਾ ਰਹੇ ਆ। ਜਿਹੜੇ ਜਿਹੜੇ ਬੱਚੇ ਆ ਜਿਨ੍ਹਾਂ ਨੇ ਕਿ 60% ਤੋਂ ਵੱਧ ਨੰਬਰ ਜਿਹੜੇ ਆ ਪ੍ਰਾਪਤ ਕੀਤੇ ਆ, ਇਹਦੇ ਵਿੱਚ ਏ ਗ੍ਰੇਡ ਵਿੱਚ ਬੱਚੇ ਵੀ ਆਏ ਆ, ਮੈਰਿਟ ਵਿੱਚ ਬੀ ਗ੍ਰੇਡ ਤੇ ਸੀ ਗ੍ਰੇਡ ਵਿੱਚ ਬੱਚੇ ਵੀ ਆਏ ਆ। ਇਹ ਜਿਹੜੀ ਧਾਰਮਿਕ ਪ੍ਰੀਖਿਆ, ਇਹ ਸਾਲਾਨਾ ਸਾਲ ਬਾਅਦ ਧਾਰਮਿਕ ਪ੍ਰੀਖਿਆ ਹੁੰਦੀ ਆ, ਜਿਹਦੇ ਵਿੱਚ ਲਗਭਗ 70,000 ਬੱਚਾ ਜਿਹੜਾ ਧਾਰਮਿਕ ਪ੍ਰੀਖਿਆ ਵਿੱਚ ਇਸ ਸਾਲ ਬੈਠਾ ਸੀ। ਤੇ ਇਹ ਕਸਬਾ ਜਿਹੜਾ ਪੁਰਾਣੇ ਸਮੇਂ ਤੋਂ ਜਿਹੜਾ ਵਾ ਬੜੇ ਲੰਮੇ ਸਮੇਂ ਤੋਂ ਧਾਰਮਿਕ ਪ੍ਰੀਖਿਆ ਜਿਹੜੀ ਦਿੰਦਾ ਆ ਰਿਹਾ ਤੇ ਬੱਚੇ ਹਰ ਸਾਲ ਜਿਹੜੇ ਆ ਵੱਧ ਚੜ੍ਹ ਕੇ ਧਾਰਮਿਕ ਪ੍ਰੀਖਿਆ ਵਿੱਚ ਪੇਪਰ ਲੈਂਦੇ ਨੇ। ਤੁਸੀਂ ਵੇਖ ਸਕਦੇ ਜੇ ਕਿ ਬੱਚਿਆਂ ਨੂੰ ਜਿੱਥੇ ਸਰਟੀਫਿਕੇਟ ਦੇ ਕੇ ਉੱਥੇ ਇਨਾਮ ਦੇ ਕੇ ਵੀ ਸਨਮਾਨਿਤ ਕੀਤਾ ਜਾ ਰਿਹਾ। ਸੋ ਸਾਡੇ ਨਾਲ ਸਕੂਲ ਦੇ ਜਿਹੜੇ ਧਾਰਮਿਕ ਟੀਚਰ ਉਹ ਵੀ ਮੌਜੂਦ ਨੇ, ਆਓ ਇਹਨਾਂ ਨਾਲ ਗੱਲ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ ਵੀਰ ਜੀ ਧਾਰਮਿਕ ਪ੍ਰੀਖਿਆ ਵਾ, ਇਹ ਆਪਾਂ ਬੱਚੇ ਜਿਹੜੇ ਆ ਕਿਸ ਤਰ੍ਹਾਂ ਤਿਆਰੀ ਜਿਹੜੀ ਆ, ਬੜਾ ਇਹਨਾਂ ਅੰਦਰ ਉਤਸ਼ਾਹ ਹੁੰਦਾ ਕਿ ਜਾਂ ਕਿਸ ਤਰ੍ਹਾਂ ਤੁਹਾਨੂੰ ਕਾਫੀ ਮਿਹਨਤ ਕਰਨੀ ਪੈਂਦੀ ਹੈ?
ਜੀ, ਇਹ ਸਕੂਲ Shri Guru Hargobind Sahib public senior secondary school Ramdas Shiromani Gurdwara Prabandhak committee ਦੇ ਅਧੀਨ ਜਿਹੜੇ ਚਲਾਏ ਜਾ ਰਹੇ ਨੇ। ਅਤੇ ਇਹਨਾਂ ਸਕੂਲਾਂ ਦੇ ਵਿੱਚ ਆਪ ਜੀ ਨੂੰ ਪਤਾ ਹੀ ਹੈ ਕਿ ਜਿਵੇਂ ਜਪੁਜੀ ਸਾਹਿਬ ਦੇ ਬਣਦੇ ਜਾਪ, ਸਿੱਖ ਇਤਿਹਾਸ, ਗੁਰ ਇਤਿਹਾਸ, ਰਹਿਤ ਮਰਿਆਦਾ ਨਾਲ ਬੱਚਿਆਂ ਨੂੰ ਜੋੜਿਆ ਜਾਂਦਾ ਹੈ। ਅਤੇ ਹਰ ਸਾਲ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਵੱਲੋਂ ਵੀ ਹਰ ਸਾਲ ਜਿਹੜੇ ਸਾਲਾਨਾ ਇਮਤਿਹਾਨ ਲਏ ਜਾਂਦੇ ਨੇ। ਸੋ ਇਹਨਾਂ ਇਮਤਿਹਾਨਾਂ ਦੇ ਵਿੱਚ ਬੱਚੇ ਬੜੇ ਉਤਸ਼ਾਹ ਨਾਲ ਜਿਨ੍ਹਾਂ ਨੇ ਇਹ ਪੇਪਰ ਭਰੇ ਨੇ ਅਤੇ ਤਿਆਰੀ ਕੀਤੀ ਹੈ। ਅਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਇਹ ਵਾਰ ਵਾਰ ਆ ਕੇ ਸਵਾਲ ਜਵਾਬ ਕਰਦੇ ਨੇ ਕਿ ਸਰ, ਇਹ ਸਾਨੂੰ ਪਹਿਲੀ ਵਾਰੀ ਕੋਈ ਚੀਜ਼ ਪਤਾ ਲੱਗੀ ਹੈ ਅਤੇ ਸਾਨੂੰ ਇਤਿਹਾਸ ਵਿੱਚ ਇਹ ਪਤਾ ਨਹੀਂ ਸੀ ਵੀ ਇਹ ਵੀ ਚੀਜ਼ਾਂ ਹੋਈਆਂ ਨੇ, ਇਹ ਸਾਖੀਆਂ ਗੁਜ਼ਰੀਆਂ ਨੇ, ਜਾਂ ਰਹਿਤ ਮਰਿਆਦਾ ਦਾ ਕੀ ਮਹੱਤਤਾ ਹੈ, ਰਹਿਤ ਮਰਿਆਦਾ ਕੀ ਹੈ, ਕਿਵੇਂ ਸਾਡੀ ਮਰਿਆਦਾ ਚੱਲਦੀ ਹੈ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਬੱਚਿਆਂ ਨੇ ਬੜੇ ਉਤਸ਼ਾਹ ਦੇ ਨਾਲ, ਕਿ ਉਤਸ਼ਾਹ ਦਾ ਉਦੋਂ ਪਤਾ ਲੱਗਦਾ ਜਦੋਂ ਬੱਚਾ ਸਾਡੇ ਨਾਲ ਕੋਈ ਸਵਾਲ ਜਵਾਬ ਕਰਦਾ ਹੈ, ਵਾਰ ਵਾਰ ਸਾਨੂੰ ਪੁੱਛਦਾ ਹੈ ਅਤੇ ਬੜੀ ਖੁਸ਼ੀ ਹੁੰਦੀ ਹੈ। ਅਤੇ ਇਹਨਾਂ ਗੱਲਾਂ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ, ਆਪ ਜੀ ਦੇ ਸਾਹਮਣੇ ਬੱਚੇ ਖਲੋਤੇ ਨੇ ਅਤੇ ਵੀ ਇਹਨਾਂ ਨੇ ਬੜੇ ਉਤਸ਼ਾਹ ਦੇ ਨਾਲ, ਬੜੇ ਚਾਅ ਦੇ ਨਾਲ ਸਾਰੀ ਤਿਆਰੀ ਕੀਤੀ ਹੈ ਜੀ।
ਸੋ ਇਹ ਸਨ ਸਕੂਲ ਦੇ ਟੀਚਰ ਜਿਹੜੇ ਕਿ ਬੱਚਿਆਂ ਨੂੰ ਧਾਰਮਿਕ ਪ੍ਰੀਖਿਆ ਦੀ ਜਿਹੜੀ ਆ ਤਿਆਰੀ ਕਰਾਉਂਦੇ ਆ। ਸੋ ਇਹਨਾਂ ਦਾ ਵੀ ਬੜਾ ਉਪਰਾਲਾ, ਕਿਉਂਕਿ ਜਿੱਥੇ ਸਕੂਲ ਵਿੱਚ ਧਾਰਮਿਕ ਪ੍ਰੀਖਿਆ ਜਿਹੜੀ ਆ ਇੱਕ ਪ੍ਰੀਖਿਆ ਜਿਹੜੀ ਨਹੀਂ ਹੁੰਦੀ, ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਸੰਸਥਾਵਾਂ ਵੱਖ-ਵੱਖ ਸਕੂਲਾਂ ਵਿੱਚ ਆ ਕੇ ਜਿਹੜੇ ਆ ਧਾਰਮਿਕ ਪੇਪਰ ਲੈਂਦੇ ਨੇ। ਸੋ ਇਹ ਬੱਚੇ ਨੇ, ਆਪਾਂ ਕਿਸੇ ਇੱਕ ਬੱਚੇ ਨਾਲ ਆਪ ਜੀ ਨਾਲ ਗੱਲਬਾਤ ਕਰਾਉਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਆਪਣਾ ਬੇਟਾ?
ਗੁਰਲੀਨ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ ਜੀ?
6th।
ਤੇ ਇਹ ਜਿਹੜੀ ਧਾਰਮਿਕ ਪ੍ਰੀਖਿਆ ਕਿੰਨੇ ਕੁ ਚਿਰ ਤੋਂ ਤੁਸੀਂ ਦੇ ਰਹੇ ਜੀ?
ਇਹ ਲਗਭਗ ਸਾਰੇ ਹਰ ਇੱਕ ਸਾਲ 'ਚ ਹੁੰਦੀ ਹੈ। ਸਾਨੂੰ ਬਹੁਤ ਚੰਗਾ ਲੱਗਦਾ ਕਿ ਅਸੀਂ ਧਾਰਮਿਕ ਪ੍ਰੀਖਿਆ ਦਿੰਦੇ ਹਾਂ।
ਇਹ ਪਹਿਲਾਂ ਵੀ ਤੁਸੀਂ ਪ੍ਰਾਈਜ਼ ਲਏ ਆ?
ਹਾਂਜੀ।
ਕਿੰਨੇ ਕੁ ਪ੍ਰਾਈਜ਼ ਤੁਹਾਡੇ ਪਹਿਲਾਂ ਆਏ ਆ?
ਸਾਡੇ ਦੋ ਤਿੰਨ ਪ੍ਰਾਈਜ਼ ਹੈਗੇ ਆ।
ਤੇ ਜਿੱਥੇ ਆਪਾਂ ਅੱਜ ਕੱਲ੍ਹ ਵੇਖਦੇ ਹਾਂ ਕਿ ਸਕੂਲਾਂ ਦੇ ਵਿੱਚ ਜਿਹੜੀ ਪੰਜਾਬੀ ਆਪਾਂ ਛੱਡਦੇ ਜਾ ਰਹੇ ਹਾਂ, ਤੁਹਾਨੂੰ ਪੰਜਾਬੀ ਆਉਂਦੀ ਆ?
ਹਾਂਜੀ।
ਊੜਾ ਐੜਾ ਆਉਂਦਾ?
ਹਾਂਜੀ।
ਸੁਣਾਓ ਦੋ ਤਿੰਨ ਲਾਈਨਾਂ।
ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਞ ਚੱਚਾ ਛੱਛਾ ਜੱਜਾ ਝੱਝਾ ਞ ਟੈਂਕਾ ਠੱਠਾ ਡੱਡਾ ਢੱਡਾ ਣਾਣਾ।
ਠੀਕ ਹੈ ਜੀ, ਇਹ ਪੰਜਾਬੀ ਵੇਖੋ, ਕਿਉਂਕਿ ਬੱਚਿਆਂ ਨੂੰ ਜਿਹੜੀ ਪੰਜਾਬੀ ਬੜੀ ਘੱਟ ਆਉਂਦੀ ਆ, ਕਿ ਜੇਕਰ ਸਾਡੇ ਬੱਚੇ ਪੰਜਾਬੀ ਨਹੀਂ ਜਾਣਨਗੇ, ਪੰਜਾਬੀ ਨਹੀਂ ਆਉਂਦੀ ਹੋਏਗੀ, ਤੇ ਫਿਰ ਗੁਰਬਾਣੀ ਕਿਸ ਤਰ੍ਹਾਂ ਪੜ੍ਹ ਸਕਦੇ ਨੇ? ਸੋ ਇਹ ਬੱਚੇ ਜਿਹੜੇ ਆ, ਤੁਸੀਂ ਵੇਖ ਸਕਦੇ ਜੇ, ਜਿੱਥੇ ਦੁਨਿਆਵੀ ਪੜ੍ਹਾਈ ਕਰਦੇ ਆ, ਉੱਥੇ ਨਾਲ ਦੀ ਨਾਲ ਧਰਮ ਪੜ੍ਹਾਈ ਵੀ ਕਰਦੇ ਆ। ਤੇ ਆਪਾਂ ਆਸ ਕਰਦੇ ਆ ਕਿ ਇਸੇ ਤਰ੍ਹਾਂ ਸਾਡਾ ਇਹ ਸਾਥ ਦਿੰਦੇ ਰਹਿਣਗੇ। ਤੁਸੀਂ ਵੇਖਦੇ ਰਹੋ Wattan Di Mitti CHANNEL। ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ